ਤੁਸੀਂ ਦੇਖੋ ਕਿ ਚਾਰ ਉਦਾਸੀਆਂ ਦੇ ਵਿੱਚ ਭਾਈ mardana ਜੀ ਮਹਾਰਾਜ ਦੇ ਸੰਗ ਸਨ, ਸੰਗਤ ਸੀ ਉਹਨਾਂ ਦੀ, ਦੂਰ ਦੁਰਾਡੇ ਦੇਸਾਂ 'ਚ ਘੁੰਮੇ, ਕੁੱਲ ਏਸ਼ੀਆ ਗਾਹਿਆ। ਜਦੋਂ ਭਾਈ mardana ਜੀ ਸਾਥ ਛੱਡ ਗਏ ਤਾਂ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਕਦੀ ਉਦਾਸੀਆਂ ਤੇ ਨਹੀਂ ਗਏ। ਕਿ ਤਲਵੰਡੀ ਪਿੰਡ ਤੋਂ ਲੈ ਕੇ ਅਖੀਰਲੇ ਸਾਹਾਂ ਤੱਕ ਭਾਈ mardana ਜੀ ਨੇ ਛਿਆਲੀ ਸਾਲ ਗੁਰੂ ਨਾਨਕ ਸਾਹਿਬ ਜੀ ਦੀ ਸੰਗਤ ਕੀਤੀ, forty six years। ਕਿ ਜਿੱਥੇ ਕਿਤੇ ਗੁਰੂ ਮਹਾਰਾਜ ਦੀ ਬਾਣੀ ਦਾ ਪ੍ਰਕਾਸ਼, ਉਸ ਥਾਂ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਮੌਜੂਦ ਨੇ ਆਪਣੇ ਸਾਹਮਣੇ ਹਮੇਸ਼ ਅੰਗ ਸੰਗ, ਤੇ ਜਿੱਥੇ ਕੀਰਤਨ ਹੋਏ ਉਸ ਥਾਂ ਤੇ ਭਾਈ mardana ਜੀ ਹਮੇਸ਼ ਰਹਿਣਗੇ। ਭਾਈ mardana ਜੀ ਦੀ ਇੱਕ ਬੇਅੰਤ ਪਵਿੱਤਰ ਸੂਖਮ ਯਾਦ ਉਹ ਆਪ ਜੀ ਨਾਲ ਸ਼ੇਅਰ ਕਰਨੀ ਅਤਿਅੰਤ ਜ਼ਰੂਰੀ ਹੈ। ਭਾਈ mardana ਜੀ ਤੇ ਗੁਰੂ ਮਹਾਰਾਜ ਜਾ ਰਹੇ ਸਨ, ਚਲੋ ਚਾਲ ਚਲੋ ਚਾਲ। ਹੋਇਆ ਕੀ ਕਿ ਭਾਈ mardana ਜੀ ਇੱਕ ਦਰਖਤ ਹੇਠ ਬੈਠ ਕੇ ਇਕਾਂਤ 'ਚ ਕੀਰਤਨ ਕਰਨ ਲੱਗੇ। ਸਾਖੀਕਾਰ ਨੇ ਕੀਰਤਨ ਦੇ ਬੋਲ, ਜਿਹੜਾ ਸ਼ਬਦ ਉਹਨਾਂ ਨੇ ਗਾਇਆ ਉਹਦੇ ਬੋਲ ਆਪਾਂ ਨੂੰ ਦੱਸੇ ਨੇ। Thank you ਜੀ, ਆਪਾਂ ਨੂੰ ਪੰਜ ਛੇ ਕੁ ਮਿੰਟ ਹੋਰ ਮਿਲ ਗਏ ਜੀ, thank you. ਸਾਧ ਸੰਗਤ ਜੀ, ਭਾਈ mardana ਜੀ ਨੇ ਗੁਰੂ ਮਹਾਰਾਜ ਦੀ ਉਸਤਤ ਵਿੱਚ ਕੀਰਤਨ ਕਰਨਾ ਸ਼ੁਰੂ ਕੀਤਾ। ਕੀਰਤਨ ਦੇ ਬੋਲ ਸਨ, ਬਾਬਾ ਤੂੰ ਪਰਵਰਦਗਾਰ ਹੈ, ਅਨੰਤ ਹੈ, ਬਾਬਾ ਤੇਰਾ ਸੰਸਾਰ 'ਚ ਕੋਈ ਥਾਂ ਨਹੀਂ ਪਾ ਸਕਦਾ। ਗੁਰੂ ਮਹਾਰਾਜ ਨੇ ਫਰਮਾਇਆ, ਨਾ ਭਾਈ, ਮੈਂ ਤਾਂ ਤੁਸਾਂ ਦੇ ਪਿੰਡ ਤਲਵੰਡੀ ਕੇ ਬੇਦੀਆਂ ਕਾ ਅਵਾਰਾਗਰਦ ਛੋਕਰਾ ਹਾਂ, ਕਰਤਾਰ ਦਾ ਨਾਮ ਲੈ। ਭਾਈ mardana ਜੀ ਫਿਰ ਗਾਣ ਲੱਗੇ, ਬਾਬਾ ਕੁੱਲ ਸ੍ਰਿਸ਼ਟੀ ਦਾ ਪੇੜਾ ਆਪਣੇ ਹੱਥਾਂ ਵਿੱਚ ਲੈ ਕੇ ਤੂੰ ਦੁਬਾਰਾ ਗੁੰਨਣਾ ਸ਼ੁਰੂ ਕਰ ਦਿੱਤਾ ਹੈ। ਸ੍ਰਿਸ਼ਟੀ ਦੀ ਸਿਰਜਣਾ ਨਵੇਂ ਸਿਰੇ ਤੋਂ ਸ਼ੁਰੂ ਹੋਈ ਹੈ ਮਹਾਰਾਜ, ਤੁਸਾਂ ਦੇ ਮੁਬਾਰਕ ਹੱਥਾਂ ਰਾਹੀਂ। ਫਿਰ ਗੁਰੂ ਮਹਾਰਾਜ ਨੇ ਕਿਹਾ, ਆਓ ਬਾਣੀ ਗਾਈਏ। ਕੇਵਲ ਭਾਈ mardana ਜੀ ਜਾਣਦੇ ਸਨ ਕਿ ਅਕਾਲ ਪੁਰਖ 'ਚ ਅਤੇ ਗੁਰੂ ਮਹਾਰਾਜ ਦੇ ਵਿੱਚ ਕੋਈ ਭੇਦ ਨਹੀਂ। ਆਪਾਂ ਨੂੰ ਹੁਣੀ ਦੱਸ ਕੇ ਹਟੇ ਨੇ ਸਿੰਘ ਸਾਹਿਬ, ਅਹ, ਸ਼ਬਦ ਗਾਇਨ ਕਰਦੇ ਹੋਏ ਕਿ ਗੁਰੂ ਬਾਬੇ ਨੂੰ ਰੱਬ ਕਹਿਣਾ ਆਪਣੇ ਲਈ ਵਰਜਿਤ ਹੈ। ਮੈਂ ਇਹਦੇ ਇਸ ਗੱਲ ਨਾਲ ਸਹਿਮਤ ਨਹੀਂ ਹਾਂ। ਗੁਰੂ, ਬਾਣੀ, ਅਕਾਲ ਪੁਰਖ ਅਤੇ ਸੰਗਤ, ਇਹਨਾਂ 'ਚ ਕੋਈ ਭੇਦ ਨਹੀਂ। ਇੱਕੋ ਹੀ ਤਾਕਤ ਦੇ ਵੱਖਰੇ ਵੱਖਰੇ ਨਾਂ ਨੇ। ਐਗਜ਼ਾਮਪਲ ਦਿਆਂਗਾ ਕਿ ਜਿਹੜੀ ਅਸੀਂ ਕਲਾਸ 'ਚ ਦਿੰਦੇ ਹਾਂ ਕਿ ਗੁਰੂ ਜਾਂ ਪੈਗੰਬਰ ਅਸੀਂ ਉਸ ਬੇਅੰਤ ਵੱਡੀ ਸ਼ਖਸੀਅਤ ਨੂੰ ਆਖਦੇ ਹਾਂ ਜਿਹਨੇ ਅਨੰਤ ਸੱਚ ਦੇਖਿਆ ਤੇ ਅਨੰਤ ਸੱਚ ਦੇਖ ਕੇ ਸਾਡੇ ਸਾਹਮਣੇ ਪ੍ਰਗਟ ਕੀਤਾ। ਇੱਕ ਪਹਾੜੀ ਹੈ ਬਹੁਤ ਉੱਚੀ, ਪਹਾੜੀ ਤੋਂ ਪਰਲੇ ਪਾਰ ਕੀ ਹੈ ਸਾਨੂੰ ਪਤਾ ਨਹੀਂ। ਗੁਰੂ ਨਾਨਕ ਸਾਹਿਬ ਮਹਾਰਾਜ ਉਸ ਪਹਾੜੀ ਤੇ ਚੜ੍ਹੇ, ਪਰਲੇ ਪਾਰ ਦੇਖ ਕੇ ਆਏ। ਹੁਣ ਜਾਂ ਤਾਂ ਜੇ ਅਸੀਂ ਸ਼ਕਤੀਸ਼ਾਲੀ ਹਾਂ ਫਿਰ ਖੁਦ ਪਹਾੜੀ ਤੇ ਚੜ੍ਹੀਏ ਤੇ ਉਹ ਵੱਡਾ ਅਨੁਭਵ ਪਹਾੜੀ ਤੋਂ ਪਾਰ ਕੀ ਹੈ ਦੇਖੀਏ। ਜਦੋਂ ਤੱਕ ਉਹ ਸਾਨੂੰ ਅਨੁਭਵ ਨਹੀਂ ਮਿਲਦਾ ਤਾਂ ਫਿਰ ਅਸੀਂ ਗੁਰੂ ਨਾਨਕ ਸਾਹਿਬ ਦੀਆਂ ਨਜ਼ਰਾਂ ਰਾਹੀਂ ਅਕਾਲ ਪੁਰਖ ਦੇਖਾਂਗੇ। ਉਦੋਂ ਤੱਕ ਸਾਡੇ ਵਾਸਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹੀ ਅਕਾਲ ਪੁਰਖ ਨੇ। ਨੈਕਸਟ, ਭਾਈ mardana ਜੀ ਨੇ ਕਿਵੇਂ ਸਮਝਿਆ ਗੁਰੂ ਮਹਾਰਾਜ ਜੀ ਨੂੰ?
ਜਾ ਰਹੇ ਨੇ ਜੀ ਅਫਗਾਨਿਸਤਾਨ ਦੇ ਕਿਨਾਰੇ ਕਿਨਾਰੇ। ਆਖਰੀ ਚੌਥੀ ਉਦਾਸੀ ਦਾ ਬਿਰਤਾਂਤ ਹੈ, ਬਹੁਤ ਸੂਖਮ ਬਿਰਤਾਂਤ। ਇਹਨਾਂ ਇਹ ਮੈਂ ਇਸ ਕਰਕੇ ਗੱਲਾਂ ਆਪਣੀ ਕਲਾਸ ਦੇ ਵਿੱਚ ਵੀ, ਸੰਗਤ ਦੇ ਵਿੱਚ ਵੀ ਇਸ ਕਰਕੇ ਦੱਸਦਾ ਕਿਉਂਕਿ ਮੈਨੂੰ ਇਹਨਾਂ ਗੱਲਾਂ ਤੋਂ ਖੁਦ ਹੌਸਲਾ ਮਿਲਦਾ ਹੈ ਕਿ ਪੈਗੰਬਰ ਨੂੰ ਜਾਣਨ ਵਾਸਤੇ ਅਜਿਹੇ ਸਿੱਖ ਹੋਣ ਤਾਂ ਹੀ ਜਾਣਿਆ ਜਾ ਸਕਦਾ ਹੈ। ਭਾਈ mardana ਜੀ ਦੀ ਸ਼ਖਸੀਅਤ ਚਾਹੀਦੀ ਗੁਰੂ ਮਹਾਰਾਜ ਨੂੰ ਸਮਝਣ ਲਈ। ਭਾਈ ਰਤਨ ਸਿੰਘ ਭੰਗੂ ਜੀ ਦੇ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਇਹ ਬਚਨ ਨੇ, ਬਾਬੇ ਕੀ ਗਤ ਬਾਬੋ ਜਾਣੈ, ਕਹਿ ਜਾਣੈ ਜੋ ਨਾਲ ਫਿਰਾਣੈ। ਜਾਂ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਖੁਦ ਜਾਣਦੇ ਨੇ ਆਪਣੇ ਬਾਰੇ ਕਿ ਉਹ ਕੀ ਸਨ, ਜਾਂ ਫਿਰ ਇਕੱਲਾ ਉਹ ਜਾਣਦਾ ਸੀ ਜਿਹੜਾ ਉਹਨਾਂ ਦੇ ਨਾਲ ਥਾਂ ਥਾਂ ਸੰਸਾਰ ਉੱਤੇ ਯਾਤਰਾ 'ਚ ਗਿਆ। ਭਾਈ mardana ਜੀ ਤੇ ਬਾਬਾ ਜੀ ਕੁਰਮ ਦਰਿਆ ਦੇ ਕਿਨਾਰੇ ਕਿਨਾਰੇ ਅਫਗਾਨਿਸਤਾਨ ਦੇ ਵਿੱਚ ਜਾ ਰਹੇ ਸਨ, ਅਖੀਰਲੀ ਉਦਾਸੀ। ਮਹਾਰਾਜ ਨੂੰ ਕਹਿਣ ਲੱਗੇ ਭਾਈ mardana ਜੀ, ਜੀ ਬਾਬਾ ਜੀ ਥਕਾਨ ਹੋਏ ਗਈ ਹੈ ਬਹੁਤ, ਕਿਤੇ ਆਰਾਮ ਨਾ ਕਰੀਏ? ਮਹਾਰਾਜ ਨੇ ਫਰਮਾਇਆ, ਲਓ ਭਾਈ ਆਪਾਂ ਦੋਵੇਂ ਉਸ ਦਰਖਤ ਹੇਠ ਜਾ ਕੇ ਆਰਾਮ ਕਰਦੇ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਬੈਠ ਗਏ, ਭਾਈ mardana ਜੀ ਬੈਠੇ, ਫਿਰ ਭਾਈ mardana ਜੀ ਲੇਟ ਗਏ। ਗੁਰੂ ਮਹਾਰਾਜ ਨਜ਼ਦੀਕ ਆਏ, ਮੱਥੇ ਤੇ ਹੱਥ ਰੱਖਿਆ ਤਾਂ ਦੇਖਿਆ ਕਿ ਬੁਖਾਰ ਸੀ ਤੇਜ਼। ਉਹਨਾਂ ਦਾ ਸੀਸ ਆਪਣੀ ਗੋਦ 'ਚ ਰੱਖਿਆ ਤੇ ਕਹਿਣ ਲੱਗੇ, ਭਾਈ ਜੀ ਤੁਸੀਂ ਤਾਂ ਅਸਾਂ ਪਾਸੋਂ ਵਿਛੜਨ ਲੱਗੇ ਹੋ। ਭਾਈ mardana ਜੀ ਨੇ ਅੱਖਾਂ ਬੰਦ ਕੀਤੀਆਂ। ਮਹਾਰਾਜ ਨੇ ਬਚਨ ਕੀਤਾ, ਦੱਸੋ ਭਾਈ ਤੁਸਾਂ ਦੀ ਯਾਦਗਾਰ ਕੋਈ ਮਸਜਿਦ ਬਣਾਈਏ? ਕੋਈ ਉੱਤਰ ਨਹੀਂ। ਫਿਰ ਮਹਾਰਾਜ ਨੇ ਪ੍ਰਸ਼ਨ ਕੀਤਾ, ਅਸਾਂ ਦਾ ਸਾਥ ਦਿੱਤਾ ਤਾ ਉਮਰ, ਤੁਸਾਂ ਦੀ ਯਾਦ ਵਿੱਚ ਧਰਮਸਾਲ ਉਸਾਰ ਦਈਏ? ਕੋਈ ਉੱਤਰ ਨਹੀਂ ਦਿੱਤਾ। ਫੇਰ ਮਹਾਰਾਜ ਨੇ ਫਰਮਾਇਆ, ਤੁਸਾਂ ਦਾ ਸੰਸਕਾਰ ਕਿਵੇਂ ਕਰੀਏ ਭਾਈ, ਦਫਨ ਕਰੀਏ ਕਿ ਅਗਨ ਭੇਟ? ਕੋਈ ਉੱਤਰ ਨਹੀਂ ਦਿੱਤਾ। ਮਹਾਰਾਜ ਨੇ ਫੇਰ ਫਰਮਾਇਆ, ਭਾਈ ਕੁਛ ਮੰਗੋ। ਭਾਈ mardana ਜੀ ਨੇ ਆਪਣੇ ਹੋਂਠ ਖੋਲ੍ਹੇ ਤੇ ਕਿਹਾ, ਬਾਬਾ ਤੁਸਾਂ ਦੀ ਗੋਦ ਵਿੱਚ ਇਸ ਸੰਸਾਰ ਤੋਂ ਵਿਦਾ ਹੋਣ ਲੱਗਾ ਹਾਂ, ਇਸ ਤੋਂ ਵੱਡਾ ਖਜ਼ਾਨਾ ਸੰਸਾਰ ਵਿੱਚ ਕਿਸ ਨੂੰ ਪ੍ਰਾਪਤ ਹੋਏਗਾ? ਮਹਾਰਾਜ ਨੇ ਫਰਮਾਇਆ, ਨਾ ਭਾਈ, ਤਾਂ ਵੀ ਖਾਲੀ ਹੱਥ ਨਹੀਂ ਜਾਣ ਦਿਆਂਗੇ ਤੁਸਾਂ ਨੂੰ, ਅਸਾਂ ਦਾ ਵੀ ਫੈਸਲਾ ਹੈ, ਮੰਗੋ ਜੋ ਮਨ ਵਿੱਚ ਹੈ, ਇਸ ਧਰਤੀ ਉੱਪਰਲੀ ਕੋਈ ਵਸਤੂ ਜਾਂ ਇਸ ਧਰਤੀ ਤੋਂ ਬਾਹਰਲੀ ਕੋਈ ਵਸਤੂ ਜੋ ਮੰਗੋਗੇ ਸੋ ਦਿਆਂਗੇ, ਅਸਾਂ ਦਾ ਵੀ ਫੈਸਲਾ ਹੈ, ਖਾਲੀ ਹੱਥ ਨਹੀਂ ਜਾਣ ਦਿਆਂਗੇ ਤੁਸਾਂ ਨੂੰ। ਭਾਈ mardana ਜੀ ਦੇ ਬੋਲ, ਬਾਬਾ ਤੂੰ ਖੁਦਾਏ ਦਾ ਡੂਮ, ਮੈਂ ਤੇਰਾ ਡੂਮ। ਬਾਬਾ ਤੈਂ ਖੁਦਾਏ ਦੇਖਿਆ ਹੈ ਔਰ ਤੈਂ ਖੁਦਾਏ ਪਾਇਆ ਹੈ, ਤੇਰਾ ਕਿਹਾ ਖੁਦਾਈ ਮੰਨਦੀ ਹੈ। ਬਾਬਾ ਮੈਂ ਤੈਨੂੰ ਦੇਖਿਆ, ਮੈਂ ਤੈਨੂੰ ਪਾਇਆ ਔਰ ਮੇਰਾ ਕਿਹਾ ਤੂੰ ਮੰਨਦਾ ਹੈ। ਤੁਧ ਆਗੈ ਅਸਾਂ ਦੀ ਬੇਨਤੀ ਹੈ ਅੱਜ ਇੱਕ, ਅਸਾਂ ਨੂੰ ਵਿਛੋੜਨਾ ਨਹੀਂ ਆਪਣੇ ਨਾਲੋਂ, ਨਾ ਇੱਥੈ ਨਾ ਉੱਥੈ।
ਬਾਬੇ ਫਰਮਾਇਆ, ਭਾਈ ਜੀ, ਤੁਧ ਉੱਪਰ ਅਸਾਂ ਦੀ ਖਰੀ ਖੁਸ਼ੀ ਹੈ, ਜਿੱਥੈ ਤੇਰਾ ਵਾਸਾ ਤਿੱਥੈ ਮੇਰਾ ਵਾਸਾ। ਮਾਨਯੋਗ ਸਾਧ ਸੰਗਤ, ਸੰਸਾਰ ਵਿੱਚ ਇੰਨੀ ਉੱਚੀ ਤੇ ਪਵਿੱਤਰ ਵਸੀਅਤ ਦਾਸ ਨੇ ਕਿਤੇ ਨਹੀਂ ਅੱਜ ਤੱਕ ਪੜ੍ਹੀ। This is will of Bhai Mardana ji. Guru Maharaj ji ਨੇ ਆਪਣੇ ਹੱਥੀਂ ਉਹਨਾਂ ਦਾ ਸੰਸਕਾਰ ਕੀਤਾ। ਨੇੜੇ ਦੇ ਲੋਕ ਇਕੱਠੇ ਹੋਏ, ਦੋ ਫਕੀਰ ਜਾਂਦੇ ਸਨ, ਇੱਕ ਵਿਛੜ ਗਿਆ ਹੈ, ਆਓ ਆਪਾਂ ਮਦਦ ਕਰੀਏ। ਪਹਿਲੀ ਵਾਰ ਦਾਸ ਨੇ ਜਨਮ ਸਾਖੀ ਚੋਂ ਪੜ੍ਹਿਆ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਲੋਕਾਂ ਨੂੰ, ਪਿੰਡ ਦੇ ਨਿਵਾਸੀਆਂ ਨੂੰ ਅਫਗਾਨਿਸਤਾਨ 'ਚ ਇਹ ਕਿਹਾ ਕਿ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ। ਲੋਕਾਂ ਨੂੰ ਪਤਾ ਨਹੀਂ ਸੀ ਕਿਸ ਤਰ੍ਹਾਂ ਦੇਗ ਤਿਆਰ ਹੁੰਦੀ ਹੈ। ਜਨਮ ਸਾਖੀ, ਪੁਰਾਤਨ ਜਨਮ ਸਾਖੀ ਦੇ ਵਿੱਚ ਗੁਰੂ ਮਹਾਰਾਜ ਨੇ ਦੱਸਿਆ ਕਿ ਰਸਦਾਂ ਕਿਵੇਂ ਬਣਾਉਣੀਆਂ ਨੇ, ਪਕਾਉਣਾ ਕਿਵੇਂ ਹੈ। ਫਿਰ ਮਹਾਰਾਜ ਨੇ ਸੋਦਰ ਬਾਣੀ ਦਾ ਪਾਠ ਕੀਤਾ, ਅਰਦਾਸ ਕੀਤੀ, ਆਪਣੇ ਹੱਥੀਂ ਸੰਸਕਾਰ ਕੀਤਾ ਤੇ ਕੜਾਹ ਪ੍ਰਸ਼ਾਦ ਦੀ ਦੇਗ ਅਫਗਾਨਿਸਤਾਨ ਦੇ ਉਹਨਾਂ ਨਿਵਾਸੀਆਂ ਅੱਗੇ ਪਰੋਸੀ, ਵੰਡੀ। ਰਬਾਬ ਉਠਾਈ, ਤਲਵੰਡੀ ਪਿੰਡ ਵੱਲ ਨੂੰ ਰੁਖ ਕੀਤਾ। ਤੁਸੀਂ ਦੇਖੋ ਕਿ ਚਾਰ ਉਦਾਸੀਆਂ ਦੇ ਵਿੱਚ ਭਾਈ mardana ਜੀ ਮਹਾਰਾਜ ਦੇ ਸੰਗ ਸਨ, ਸੰਗਤ ਸੀ ਉਹਨਾਂ ਦੀ। ਦੂਰ ਦੁਰਾਡੇ ਦੇਸਾਂ 'ਚ ਘੁੰਮੇ, ਕੁੱਲ ਏਸ਼ੀਆ ਗਾਹਿਆ। ਜਦੋਂ ਭਾਈ mardana ਜੀ ਸਾਥ ਛੱਡ ਗਏ ਤਾਂ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਕਦੀ ਉਦਾਸੀਆਂ ਤੇ ਨਹੀਂ ਗਏ। ਤਲਵੰਡੀ ਪਿੰਡ ਆਏ, ਤਲਵੰਡੀ ਪਿੰਡ ਜਾ ਕੇ ਆਪਣੇ ਘਰ ਨਹੀਂ ਗਏ। ਪਿੰਡ ਦੇ ਵਿਚਕਾਰ ਖੂਹ ਸੀ, ਖੂਹ ਦੇ ਮਣ ਤੇ ਕਿਨਾਰੇ ਤੇ ਬੈਠ ਗਏ। ਪਿੰਡ ਦੇ ਵਾਸੀਆਂ ਨੂੰ ਪਤਾ ਲੱਗਾ ਬਾਬੇ ਆ ਗਏ, ਮਹਾਰਾਜ ਪਹੁੰਚ ਗਏ। ਉਹਨਾਂ ਨੇ ਮੰਜੀ ਲਿਆਂਦੀ, ਮੰਜੀ ਵਿਛਾਈ, ਦਰੀਆਂ ਵਿਛਾਈਆਂ, ਸੰਗਤ ਆਉਣੀ ਸ਼ੁਰੂ ਹੋਈ। ਭਾਈ mardana ਜੀ ਦੇ ਪਰਿਵਾਰ 'ਚ ਪਤਾ ਲੱਗਿਆ। ਉਹਨਾਂ ਦਾ ਵੱਡੇ ਬੇਟੇ ਦਾ ਨਾਂ ਸੀ ਸ਼ਾਹਜ਼ਾਦ, ਭਾਈ ਸ਼ਾਹਜ਼ਾਦ। ਭਾਈ ਸ਼ਾਹਜ਼ਾਦ ਸੀ ਜਿਹੜਾ, ਉਹ ਹਮੇਸ਼ ਗਿਲਾ ਕਰਦਾ ਸੀ ਕਿ ਸਾਨੂੰ ਪਿਤਾ ਨੇ ਜੇ ਕਤੂਰਿਆਂ ਵਾਂਗੂ ਤੇ ਬਲੂੰਗੜਿਆਂ ਵਾਂਗੂ ਗਲੀਆਂ 'ਚ ਰੋਲਣ ਲਈ ਛੱਡਣਾ ਸੀ ਤਾਂ ਜੰਮਿਆ ਕਿਉਂ ਸੀ? ਗਰੀਬ ਪਰਿਵਾਰ ਸੀ, ਬੜੇ ਬੜੇ ਸੰਕਟ 'ਚ ਦਿਨ ਗੁਜ਼ਾਰੇ। ਤੋ ਆਪ ਸੰਸਾਰ ਦੀਆਂ ਸੈਰਾਂ ਕਰਦਾ ਫਿਰਦਾ ਪਿਤਾ ਸਾਡਾ, ਜੰਮਿਆ ਕਾਸ ਲਈ ਹਾਈ। ਇਹ ਗਿਲਾ ਸੀ ਇੱਕ ਬੇਟੇ ਦਾ ਆਪਣੇ ਪਿਤਾ ਦੇ ਵਿਰੁੱਧ, ਜਿਹੜਾ ਕਿ ਹਰ ਸੰਤਾਨ ਨੂੰ ਹੁੰਦਾ ਹੈ। ਤੋ ਪਿਤਾ ਜੀ ਆ ਗਏ, ਬਾਬਾ ਜੀ ਆ ਗਏ। ਭਾਈ ਸ਼ਾਹਜ਼ਾਦ ਪਿੰਡ ਦੇ ਵਿਚਕਾਰ ਜਿੱਥੇ ਬਾਕੀ ਸੰਗਤ ਬੈਠੀ ਸੀ ਪੁੱਜੇ, ਗੁਰੂ ਮਹਾਰਾਜ ਦੇ ਚਰਨੀ ਹੱਥ ਲਾਏ, ਫਿਰ ਆ ਕੇ ਸੰਗਤ 'ਚ ਬੈਠ ਗਏ। ਸੱਜੇ ਖੱਬੇ ਦੇਖਿਆ, ਪਿਤਾ ਜੀ ਦਿਸੇ ਨਹੀਂ। ਨਾਲ ਦਿਆਂ ਨੂੰ ਪੁੱਛਿਆ, ਅੱਬੂ ਕਿੱਥੇ ਆਈ? ਕਿਸੇ ਨੂੰ ਪਤਾ ਨਹੀਂ ਸੀ। ਫੇਰ ਗੁਰੂ ਮਹਾਰਾਜ ਦੇ ਨਜ਼ਦੀਕ ਗਏ, ਫੇਰ ਨੇੜੇ ਹੋ ਕੇ ਆਖਿਆ, ਜੀ ਬਾਬਾ ਜੀ, ਅੱਬੂ ਕਿਵੇਂ ਆਈ, ਅੱਬੂ ਕਿੱਥੇ ਆਈ? ਗੁਰੂ ਮਹਾਰਾਜ ਉੱਠੇ, ਜੱਫੀ 'ਚ ਲਿਆ ਭਾਈ ਸ਼ਾਹਜ਼ਾਦ ਨੂੰ ਅਤੇ ਕਿਹਾ, ਸ਼ਾਹਜ਼ਾਦ ਪੁੱਤਰ, ਤੁਸਾਂ ਦੇ ਅੱਬੂ ਨਿੱਜ ਘਰ ਚਲੇ ਗਏ ਹਨ। ਜਿਹੜੇ ਨਿੱਜ ਘਰ ਚਲੇ ਜਾਣ ਤਿਨਾਂ ਦਾ ਸੋਗ ਨਹੀਂ ਕਰਨਾ ਸ਼ਾਹਜ਼ਾਦ ਪੁੱਤਰ। ਤੁਸਾਂ ਦੇ ਅੱਬੂ ਦੇ ਨਾਮ ਦਾ ਸਿਰੋਪਾਉ ਦੇਣ ਲਈ ਸੈਂਕੜੇ ਕੋਸਾਂ ਦਾ ਪੰਧ ਮਾਰ ਕੇ ਤਲਵੰਡੀ ਆਇਆ ਹਾਂ। ਜੋ ਮੰਗੋਗੇ ਸੋ ਦਿਆਂਗਾ, ਤੁਸਾਂ ਨੂੰ ਸਿਰੋਪਾਉ ਦੇਣਾ ਹੈ। ਦੱਸੋ ਮਨ ਦੇ ਵਿੱਚ ਕੀ ਇੱਛਾ ਹੈ? ਭਾਈ ਸ਼ਾਹਜ਼ਾਦ ਨੇ ਕਿਹਾ, ਜੀ ਬਾਬਾ ਜੀ, ਅਸੀਂ ਤਾਂ ਇੰਨੇ ਅਕਲਮੰਦ ਵੀ ਨਹੀਂ ਹੋਏ ਜੋ ਦੱਸ ਸਕੀਏ ਕੀ ਮੰਗੀਦਾ ਹੈ। ਜੀ ਬਾਬਾ ਜੀ, ਜੇ ਅਸਾਂ ਨੂੰ ਅਕਲਮੰਦ ਬਣਾਉਣਾ ਸੀ ਤਾਂ ਤਲਵੰਡੀ ਕਿਉਂ ਛੱਡਿਆ ਸਾਈ?
ਮਹਾਰਾਜ ਨੇ ਕਿਹਾ, ਤਾਂ ਵੀ ਭਾਈ ਤੁਸਾਂ ਦੇ ਅੱਬੂ ਨੂੰ ਅਸੀਂ ਖਾਲੀ ਹੱਥ ਨਹੀਂ ਜਾਣ ਦਿੱਤਾ ਸੰਸਾਰ ਚੋਂ। ਸ਼ਹਿਜ਼ਾਦ ਪੁੱਤਰ, ਜੋ ਮੰਗੋਗੇ ਸੋ ਦਿਆਂਗਾ। ਸ਼ਹਿਜ਼ਾਦ ਨੇ ਕਿਹਾ, ਜੀ ਬਾਬਾ ਜੀ, ਜੇ ਮਿਹਰਬਾਨ ਹੋ ਅਸਾਂ ਪੁਰ ਤਾਂ ਉਹ ਦਿਓ ਜੋ ਅੱਬੂ ਨੂੰ ਦਿੱਤਾ ਸਾਈ। Great were these people. Guru Maharaj ਨੇ ਰਬਾਬ ਉਠਾਈ, ਆਪਣੇ ਦੋਵਾਂ ਮੁਬਾਰਕ ਹੱਥਾਂ ਨਾਲ ਭਾਈ ਸ਼ਹਿਜ਼ਾਦ ਨੂੰ ਪਕੜਾਈ। ਸਾਖੀਕਾਰ ਦੇ ਬਚਨ, ਕੀਰਤਨ ਕੀਤਾ, ਗੁਰੂ ਮਹਾਰਾਜ ਦਾ ਸਾਥ ਦਿੱਤਾ ਭਾਈ ਸ਼ਹਿਜ਼ਾਦ ਨੇ। ਤੇ ਸਾਖੀਕਾਰ ਦੇ ਬੋਲ ਨੇ, ਤਲਵੰਡੀ ਪਿੰਡ ਦੇ ਨਿਵਾਸੀਆਂ ਨੇ ਦੇਰ ਤੱਕ ਕੀਰਤਨ ਦੇ ਇਸ ਅਥਾਹ ਦਰਿਆ ਵਿੱਚ ਦੇਰ ਤੱਕ ਇਸ਼ਨਾਨ ਕੀਤਾ। ਗੁਰੂ ਮਹਾਰਾਜ ਉਹ ਤੋਂ ਬਾਅਦ ਆਪਾਂ ਨੂੰ ਪਤਾ ਹੈ ਕਰਤਾਰਪੁਰ ਚਲੇ ਗਏ ਸਨ। ਭਾਈ ਸ਼ਹਿਜ਼ਾਦ ਕਰਤਾਰਪੁਰ ਗੁਰੂ ਮਹਾਰਾਜ ਦੀ ਸੇਵਾ 'ਚ ਰਹੇ। ਸੋ ਉਹ ਸ਼ਹਿਜ਼ਾਦ ਜਿਹੜਾ ਗਿਲਾ ਕਰਦਾ ਸੀ ਗੁਰੂ ਮਹਾਰਾਜ ਦੇ ਪ੍ਰਤੀ ਵੀ ਅਤੇ ਆਪਣੇ ਪਿਤਾ ਦੇ ਪ੍ਰਤੀ ਵੀ, ਜਦੋਂ ਕਿਤੇ ਘੜੀ ਆਈ ਪੁੱਛਣ ਦੀ ਤਾਂ ਉਹ ਮੰਗਿਆ। ਕੀ ਮੰਗਿਆ? ਸੰਗ, ਸਾਥ, ਅਸਾਂ ਨੂੰ ਵਿਛੋੜਨਾ ਨਹੀਂ ਆਪਣੇ ਨਾਲੋਂ, ਨਾ ਇੱਥੇ ਨਾ ਉੱਥੇ। ਮੈਂ ਇੱਕ ਦਿਨ ਆਪਣੇ ਪ੍ਰੋਫੈਸਰ ਦੋਸਤਾਂ 'ਚ ਬੈਠਾ ਇਹ ਗੱਲਾਂ ਦਾ ਜ਼ਿਕਰ ਕਰ ਰਿਹਾ ਸੀ, ਸਾਖੀਆਂ ਦਾ, ਇਹਨਾਂ ਦੀ ਉੱਤਮਤਾ ਦਾ ਤੇ ਇਹਨਾਂ ਦੇ ਵਿਚਲੇ ਵੱਡੇ ਚਿੰਤਨ ਦੇ ਖਜ਼ਾਨੇ ਦਾ। ਤਾਂ ਮੇਰੇ ਤੋਂ ਕਹਿ ਹੋਇਆ ਕਿ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਆਪਾਂ ਨੂੰ ਕੈਲਕੂਲੇਟ ਕਰਕੇ ਦੱਸਿਆ ਕਿ ਤਲਵੰਡੀ ਪਿੰਡ ਤੋਂ ਲੈ ਕੇ ਅਖੀਰਲੇ ਸਾਹਾਂ ਤੱਕ ਭਾਈ mardana ਜੀ ਨੇ ਛਿਆਲੀ ਸਾਲ ਗੁਰੂ ਨਾਨਕ ਸਾਹਿਬ ਜੀ ਦੀ ਸੰਗਤ ਕੀਤੀ, forty six years। ਆਪ ਜੀ ਨੂੰ ਇਹ ਵੀ ਦੱਸਦੇ ਹਾਂ ਕਿ ਭਾਈ mardana ਜੀ ਗੁਰੂ ਮਹਾਰਾਜ ਜੀ ਤੋਂ ਦਸ ਸਾਲ ਉਮਰ ਵਿੱਚ ਵੱਡੇ ਸਨ। ਭਾਈ mardana ਜੀ ਨੇ ਛਿਆਲੀ ਸਾਲ ਦਾ ਸਾਥ ਦਿੱਤਾ, ਇਹ ਗੱਲ ਮੈਂ ਬਾਕੀ ਦੇ ਪ੍ਰੋਫੈਸਰ ਦੋਸਤਾਂ ਨੂੰ ਦੱਸੀ। ਇੱਕ ਮੇਰਾ ਕੁਲੀਗ ਆਖਣ ਲੱਗਾ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਛਿਆਲੀ ਸਾਲ ਨਾਲ ਰਹੇ। ਛਿਆਲੀ ਸਾਲ ਦੀ ਗਿਣਤੀ ਤਾਂ ਕੈਲਕੂਲੇਟ ਇਸ ਕਰਕੇ ਕਰਦੇ ਆਪਾਂ, ਜੇ ਛਿਆਲੀ ਸਾਲ ਤੋਂ ਬਾਅਦ ਉਹ ਛੱਡ ਕੇ ਫਿਰ ਤਲਵੰਡੀ ਪਿੰਡ ਆ ਗਏ ਹੁੰਦੇ, ਉਹਨਾਂ ਦੇ ਤਾਂ ਅੰਤਮ ਸਵਾਸ ਨੇ ਜਿਹੜੇ ਉਹ ਵੀ ਇਹ ਆਖ ਰਹੇ ਨੇ ਅਸਾਂ ਨੂੰ ਵਿਛੋੜਨਾ ਨਹੀਂ ਆਪਣੇ ਨਾਲੋਂ। ਤੋ ਇਸ ਕਰਕੇ ਸਾਧ ਸੰਗਤ ਜੀ, ਇੰਨੀਆਂ ਕੁ ਗੱਲਾਂ ਤੋਂ ਇਸ ਨਤੀਜੇ ਤੇ ਅੱਪੜੇ ਆਪਾਂ ਕਿ ਜਿੱਥੇ ਕਿਤੇ ਗੁਰੂ ਮਹਾਰਾਜ ਦੀ ਬਾਣੀ ਦਾ ਪ੍ਰਕਾਸ਼, ਉਸ ਥਾਂ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਮੌਜੂਦ ਨੇ ਆਪਣੇ ਸਾਹਮਣੇ ਹਮੇਸ਼ ਅੰਗ ਸੰਗ, ਤੇ ਜਿੱਥੇ ਕੀਰਤਨ ਹੋਏ ਉਸ ਥਾਂ ਤੇ ਭਾਈ mardana ਜੀ ਹਮੇਸ਼ ਰਹਿਣਗੇ। ਗੁਰੂ ਨਾਨਕ ਸਾਹਿਬ, ਭਾਈ mardana, ਇਹ ਜਿਹੜੀ ਸੰਗਤ ਹੈ ਇਹਨਾਂ ਦੀ, ਇਹ ਸੰਸਾਰ ਦੇ ਵਿੱਚ ਵਚਿੱਤਰ ਸੰਗਤ ਹੈ, ਅਲੌਕਿਕ ਸੰਗਤ ਹੈ। ਇਹ ਇਹ ਆਪਾਂ ਨੂੰ ਇਹਨਾਂ ਦੀਆਂ ਜੀਵਨੀਆਂ ਤੋਂ ਪੜ੍ਹ ਕੇ ਪਤਾ ਲੱਗਦਾ ਹੈ ਕਿ ਆਪਸ ਦੇ ਵਿੱਚ ਇੰਨੀ ਘਨਿਸ਼ਟਤਾ ਕਿ ਫਾਰਮਲ ਗੱਲ ਹੀ ਨਹੀਂ ਸੀ ਕੋਈ। ਇੱਕ ਐਗਜ਼ਾਮਪਲ ਕੇਵਲ, ਗੁਰੂ ਬਾਬਾ ਜੀ ਜਾ ਰਹੇ ਨੇ, ਭਾਈ mardana ਜੀ ਸਾਥ। ਇੱਕ ਥਾਂ ਤੇ ਦੇਖਿਆ ਉਹਨਾਂ ਨੇ ਦੋਵਾਂ ਨੇ ਕਿ ਤੰਬੂ ਲੱਗੇ ਨੇ, ਲੰਗਰ ਪ੍ਰਸ਼ਾਦੇ ਵਰਤ ਰਹੇ ਨੇ। ਕੋਈ ਲੰਗਰ ਪ੍ਰਸ਼ਾਦਾ ਵਰਤਾ ਰਿਹਾ ਸੀ, ਕੋਈ ਪੁੰਨਦਾਨ ਕੀਤਾ ਸੀ ਕਿਸੇ ਨੇ।
ਰਸਤਿਆਂ ਤੇ ਇਹ ਜਿਹੜਾ ਹੋਸਟ ਸੀ ਜਿਹਨੇ ਪੁੰਨਦਾਨ ਕੀਤਾ ਸੀ, ਉਹਨੇ ਆਪਣੇ ਬੰਦੇ ਖਿਲਾਰੇ ਸਨ ਕਿ ਰਾਹ ਜਾਂਦੇ ਮੁਸਾਫਰਾਂ ਨੂੰ ਸੱਦਾ ਦੇਣਾ ਸਤਿਕਾਰ ਨਾਲ ਕਿ ਲੰਗਰ ਛਕ ਕੇ ਜਾਓ। ਚਾਰ ਬੰਦੇ ਖਲੋਤੇ ਸਨ ਜਿਨ੍ਹਾਂ ਨੇ ਭਾਈ mardana ਜੀ ਤੇ ਗੁਰੂ ਬਾਬਾ ਜੀ ਅੱਗੇ ਬੇਨਤੀ ਕੀਤੀ ਕਿ ਜੀ ਲੰਗਰ ਪ੍ਰਸ਼ਾਦਾ ਛਕ ਕੇ ਜਾਣਾ। ਮਹਾਰਾਜ ਨੇ, ਸਾਖੀਕਾਰ ਆਪਾਂ ਨੂੰ ਦੱਸਦਾ ਹੈ, ਗੁਰੂ ਬਾਬਾ ਜੀ ਨੇ ਪੁੱਛਿਆ ਉਹਨਾਂ ਲੋਕਾਂ ਨੂੰ ਜਿਹੜੇ ਸੱਦਾ ਦੇ ਰਹੇ ਸਨ, ਤੁਸਾਂ ਨੂੰ ਇਸ ਲੰਗਰ ਦੀ ਹਕੀਕਤ ਦਾ ਪਤਾ ਹੈ ਕਿਛ? ਚੁੱਪ ਕਰਕੇ, ਕਿਸੇ ਨੂੰ ਕੁਝ ਪਤਾ ਨਹੀਂ ਸੀ। ਫਿਰ ਭਾਈ mardana ਜੀ ਨੂੰ ਐਡਰੈਸ ਕਰਕੇ ਕਹਿਣ ਲੱਗੇ, ਅਰ ਭਾਈ ਜੀ ਤੁਸਾਂ ਨੂੰ ਪਤਾ ਹੈ ਇਸ ਲੰਗਰ ਦੀ ਹਕੀਕਤ ਦਾ ਕਿਛ? ਭਾਈ mardana ਜੀ ਕਹਿਣ ਲੱਗੇ, ਜੀ ਬਾਬਾ ਜੀ ਹਕੀਕਤ ਤੁਸਾਂ ਦੇ ਨਾਲ ਰਹੀ, ਦੌੜੀ ਤਾਂ ਜਾਂਦੀ ਨਹੀਂ, ਤੁਸਾਂ ਦੇ ਨਾਲ ਹੀ ਰਹੇਗੀ, ਲੰਗਰ ਛਕ ਲਈਏ ਪਹਿਲੋਂ। ਇਹ ਜਿਹੜਾ ਵਾਕ ਹੈ ਇਹ ਆਮ ਵਿਅਕਤੀ ਕਿਸੇ ਆਮ ਬੰਦੇ ਦੇ ਸਾਹਮਣੇ ਨਹੀਂ ਕਰ ਸਕਦਾ। ਬੇਅੰਤ ਜਿਨ੍ਹਾਂ ਦਾ ਪ੍ਰੇਮ ਹੈ ਆਪਸ ਦੇ ਵਿੱਚ, ਇਹੋ ਜਿਹੇ ਇਨਫੋਰਮਲ ਸ਼ਬਦ ਨੇ ਜਿਹੜੇ ਸਿਰਫ ਉਹਨਾਂ ਵਾਸਤੇ ਵਰਤੇ ਜਾਂਦੇ ਨੇ। ਸਾਖੀਕਾਰ ਆਪਾਂ ਨੂੰ ਇੱਕ ਹੋਰ ਝਾਕੀ ਬੇਅੰਤ ਸੁੰਦਰ ਦਿਖਾਉਂਦਾ ਹੈ ਕਿ ਦੋਵੇਂ ਬਾਬੇ ਜਾ ਰਹੇ ਨੇ, ਰਸਤੇ 'ਚ ਡਾਕੂ, ਜੰਗਲ ਦੇ ਵਿੱਚੋਂ ਡਾਕੂ ਬਾਹਰ ਆਏ, ਆਪਸ ਦੇ ਵਿੱਚ ਡਾਕੂ ਗੱਲਾਂ ਕਰ ਰਹੇ ਨੇ, ਅੱਜ ਡਾਢਾ ਮਾਲ ਹੱਥ ਲੱਗੇਗਾ। ਚਾਲ ਢਾਲ ਤੋਂ ਦੇਖੋ ਦੋਵੇਂ ਵੱਡੇ ਮਾਲਦਾਰ ਜਾਪਦੇ ਹਨ, ਅਰ ਅਸਾਂ ਨੂੰ ਧੋਖਾ ਦੇਣ ਲਈ ਲਿਬਾਸ ਫਕੀਰਾਂ ਦਾ ਬਣਾਇਆ ਹੈ। ਚਾਲ ਆਪਾਂ ਨੂੰ ਪਤਾ ਲੱਗ ਜਾਂਦਾ ਬੰਦੇ ਦੀ ਸ਼ਖਸੀਅਤ ਤੋਂ ਹੀ ਕਿ ਅਕਲਮੰਦ ਹੈ ਕਿ ਬੇਵਕੂਫ, ਮਾਲਦਾਰ ਹੈ ਕਿ ਕੰਗਾਲ, ਆਪਣੇ ਚਿਹਰੇ ਦੇ ਐਕਸਪ੍ਰੈਸ਼ਨਸ ਦੱਸ ਦਿੰਦੇ ਨੇ। ਆਮ ਸਟ੍ਰੇਂਜਰ ਜਿਹੜੇ ਡਾਕੂ ਨੇ ਰਸਤਾ ਘੇਰ ਕੇ ਖਲੋਤੇ ਨੇ, ਉਹ ਗੱਲਾਂ ਕਰ ਰਹੇ ਨੇ ਕਿ ਉਹ ਜਿਹੜੇ ਜਾ ਰਹੇ ਨੇ ਦੋ, ਚਾਲ ਢਾਲ ਰੰਗ ਰੂਪ ਤੋਂ ਡਾਢੇ ਮਾਲਦਾਰ ਜਾਪਦੇ ਹਨ, ਰਈਸ ਹਨ ਵੱਡੇ ਧਨਾਢ, ਔਰ ਉਹ ਜੋ ਪਿੱਛੇ ਤੁਰਿਆ ਆਉਂਦਾ ਹੈ ਇਸ ਨੇ ਸੰਦੂਕੜੀ ਵਿੱਚ ਡਾਢਾ ਮਾਲ ਛੁਪਾਇਆ ਹੈ, ਰਬਾਬ, ਅੱਜ ਚੋਖਾ ਮਾਲ ਹੱਥ ਲੱਗੇਗਾ। ਰਸਤਾ ਰੋਕ ਕੇ ਖਲੋ ਗਏ ਤੇ ਆਖਣ ਲੱਗੇ, ਲਿਆਓ ਜੀ ਜੋ ਤੁਸਾਂ ਪਾਸ ਹੈ ਰੱਖੋ। ਮਹਾਰਾਜ ਨੇ ਬਚਨ ਕੀਤੇ, ਭਾਈ ਅਸੀਂ ਹਾਂ ਫਕੀਰ, ਪਰਵਰਦਗਾਰ ਦੇ ਦਰਬਾਨ 'ਚ ਮੱਥਾ ਟੇਕਣ ਵਾਲੇ, ਸਾਡੇ ਪਾਸ ਕੁਛ ਨਹੀਂ। ਉਹ ਕਹਿਣ ਲੱਗੇ, ਨਾ ਟਲਣ ਵਾਲੇ ਨਹੀਂ ਅਸੀਂ, ਐ ਸੰਦੂਕੜੀ 'ਚ ਕੱਢੋ ਜੋ ਛੁਪਾਇਆ। ਭਾਈ mardana ਜੀ ਨੇ ਬਚਨ ਕੀਤੇ, ਜੀ ਬਾਬਾ ਜੀ ਸੰਦੂਕੜੀ 'ਚ ਜੋ ਛੁਪਾਇਆ ਹੈ ਫਿਰ ਉਹ ਕੱਢ ਕੇ ਦਿਖਾ ਨਾ ਦਈਏ। ਮਹਾਰਾਜ ਨੇ ਕਿਹਾ ਠੀਕ ਹੈ ਭਾਈ, ਫਿਰ ਲੜਾਈ ਕਾਹਦੀ? ਡਾਕੂ ਨੇ ਕਿਹਾ ਬੈਠੋ, ਆਰਾਮ ਨਾਲ ਬੈਠੋ, ਜੋ ਸੰਦੂਕੜੀ ਛੁਪਿਆ ਸੋ ਤੁਹਾਨੂੰ ਕੱਢ ਕੇ ਦਿਖਾਣਾ ਹੈ। ਕੀਰਤਨ ਕੀਤਾ। ਸਾਖੀਕਾਰ ਲਿਖਦਾ ਹੈ ਕਿ ਦਰਵਿਤ ਹੋਏ ਸਾਰੇ ਡਾਕੂ ਚਰਨੀ ਹੱਥ ਲਾਏ ਤੇ ਕਿਹਾ, ਜੀ ਬਾਬਾ ਜੀ ਅਸਾਂ ਪੁਰ ਦਇਆਵਾਨ ਹੋ, ਤੁਸਾਂ ਦੀ ਪਰਵਰਦਗਾਰ ਨਾਲ ਡਾਢੀ ਬਣ ਆਈ ਹੈ, ਅਸਾਂ ਪੁਰ ਵੀ ਮਿਹਰਬਾਨ ਹੋ ਜੋ ਅਸਾਂ ਨਾਲ ਵੀ ਪਰਵਰਦਗਾਰ ਦੀ ਇਸੇ ਤਰ੍ਹਾਂ ਬਣ ਆਵੇ। ਮਹਾਰਾਜ ਨੇ ਫਰਮਾਇਆ, ਮੁਸਾਫਰਾਂ ਦਾ ਫਕੀਰਾਂ ਦਾ ਰਾਹ ਕਿਉਂ ਰੋਕਦੇ ਹੋ ਭਾਈ, ਡਕੈਤੀਆਂ ਕਿਉਂ ਸ਼ੁਰੂ ਕੀਤੀਆਂ ਨੇ? ਉਹਨਾਂ ਨੇ ਉੱਤਰ ਦਿੱਤਾ, ਜੀ ਅਸਾਂ ਦੇ ਨਿੱਕੇ ਨਿੱਕੇ ਬਾਲ ਬੱਚੇ ਹਨ, ਗੁਜ਼ਾਰਾ ਹੋਰ ਕਾਈ ਨਹੀਂ, ਇਸ ਕਰਕੇ ਇਹ ਧੰਦਾ ਅਪਣਾਉਣਾ ਪਿਆ। ਮਹਾਰਾਜ ਨੇ ਬਚਨ ਕੀਤੇ, ਅਸਾਂ ਦੇ ਔਰ ਇਹਨਾਂ ਦੇ ਬਹੁਤ ਛੋਟੇ ਛੋਟੇ ਬਾਲ ਹਨ, ਪਰਵਰਦਗਾਰ ਤਿਨਾਂ ਦਾ ਰਾਖਾ ਹੈ, ਅੱਗੋਂ ਤੋਂ ਇਹ ਕੰਮ ਨਹੀਂ ਕਰਨਾ, ਅਕਾਲ ਪੁਰਖ ਤੁਸਾਂ ਨੂੰ ਆਪਣੇ ਚਰਨਾਂ ਨਾਲ ਅਵੱਸ਼ ਜੋੜਨਗੇ। ਤੋ ਸਾਧ ਸੰਗਤ ਜੀ, ਸਮਾਪਤੀ ਕਰਾਂਗਾ ਕੇਵਲ ਇੱਕ ਵਾਕ ਨਾਲ। ਭਾਈ ਲਾਲੋ ਜੀ ਦੇ ਘਰ ਆ ਕੇ ਟਿਕਾਣਾ ਕੀਤਾ। ਭਾਈ mardana ਜੀ ਨੂੰ ਕਹਿਣ ਲੱਗੇ ਕਿ ਜਾਓ ਭਾਈ ਤਲਵੰਡੀ, ਤੁਸੀਂ ਮਾਪਿਆਂ ਦਾ ਪਤਾ ਲੈ ਆਓ ਔਰ ਅਸਾਂ ਦੀ ਸੁੱਖ ਸਾਂਦ ਮਾਤਾ ਨੂੰ ਪਿਤਾ ਨੂੰ ਦੱਸ ਆਓ, ਅਸੀਂ ਨਹੀਂ ਜਾਣਾ। ਭਾਈ mardana ਜੀ ਕਹਿਣ ਲੱਗੇ, ਬਾਬਾ ਜੀ ਤੁਸੀਂ ਕਿਉਂ ਨਹੀਂ ਜਾਂਦੇ? ਨਾ ਭਾਈ ਅਸੀਂ ਨਹੀਂ ਜਾਣਾ ਪਿੰਡ, ਤੁਸੀਂ ਜਾਓ, ਇੱਕ ਮਹੀਨਾ ਇੱਥੇ ਰਵਾਂਗੇ, ਤੁਸੀਂ ਮਹੀਨਾ ਪਿੰਡ ਲਾਓ, ਫਿਰ ਆਪਾਂ ਫਿਰ ਚੱਲਾਂਗੇ ਯਾਤਰਾ ਤੇ। ਭਾਈ mardana ਜੀ ਪਿੰਡ ਗਏ। ਸਭ ਤੋਂ ਪਹਿਲਾਂ ਆਪਣੇ ਘਰ ਜਾਣ ਦੀ ਬਜਾਏ ਮਾਤਾ ਨੂੰ, ਪਿਤਾ ਨੂੰ, ਮਹਿਤਾ ਜੀ ਨੂੰ ਤੇ ਮਾਤਾ ਜੀ ਨੂੰ ਮਿਲੇ, ਮੱਥਾ ਟੇਕਿਆ, ਖੈਰ ਸੁੱਖ ਪੁੱਛੀ, ਦੱਸੀ। ਪਿਤਾ ਜੀ ਪੁੱਛਣ ਲੱਗੇ, ਨਾਨਕ ਕਿਵੇਂ ਹੈ, ਨਾਨਕ ਕੈਸਾ ਹੈ? ਭਾਈ mardana ਜੀ ਦਾ ਉੱਤਰ, ਜੀ ਜਜਮਾਨ ਤੁਸਾਂ ਦੇ ਘਰ ਸੂਰਜਾਂ ਦਾ ਸੂਰਜ ਜੰਮਿਆ। ਜਜਮਾਨ ਸੰਸਾਰ ਵਿੱਚ ਇਸ ਤਰ੍ਹਾਂ ਦਾ ਪੈਗੰਬਰ, ਇਸ ਤਰ੍ਹਾਂ ਦਾ ਅਵਤਾਰ ਕੋਈ ਪ੍ਰਗਟ ਨਹੀਂ ਹੋਇਆ। ਲੱਖ ਮੁਬਾਰਕਾਂ ਜਜਮਾਨ ਤੁਸਾਂ ਨੂੰ। ਪਿਤਾ ਨੇ ਕਹਿਆ, ਦੇਖੋ ਉਹ ਜਿਸ ਨੇ ਅਸਾਂ ਦਾ ਨਾਮ ਡੋਬ ਦਿੱਤਾ ਹੈ, ਤਿਸ ਨੂੰ ਇਹ ਸੂਰਜਾਂ ਦਾ ਸੂਰਜ ਆਖਦਾ ਹੈ। ਭਾਈ mardana ਜੀ ਦੇ ਸ਼ਬਦ, ਜਜਮਾਨ ਤੁਸਾਂ ਨੂੰ ਇਹੋ ਖਬਰ, ਉਸ ਨੂੰ ਸਾਰੀ ਕਾਇਨਾਤ ਦੀ ਖਬਰ। ਸੰਖੇਪ ਵਾਕ, ਪਿਤਾ ਦਾ ਕਿੱਡਾ ਕੁ ਵਿਜ਼ਨ ਹੈ ਉਹ ਵੀ ਸਾਡੇ ਸਾਹਮਣੇ, ਤੇ ਭਾਈ mardana ਜੀ ਦਾ ਵਿਜ਼ਨ ਕਿੱਡਾ ਹੈ ਉਹ ਵੀ ਸਾਡੇ ਸਾਹਮਣੇ। ਫੇਰ ਪਤਾ ਲੱਗਿਆ ਰਾਏ ਬੁਲਾਰ ਖਾਨ ਸਾਹਿਬ ਨੂੰ, ਜਿਨ੍ਹਾਂ ਨੇ ਬਚਪਨ ਦੇ ਵਿੱਚ ਹਮੇਸ਼ਾ ਪ੍ਰੋਟੈਕਟ ਕੀਤਾ ਗੁਰੂ ਮਹਾਰਾਜ ਜੀ ਨੂੰ। ਰਾਏ ਬੁਲਾਰ ਸਾਹਿਬ ਨੇ ਸੱਦਾ ਭੇਜਿਆ ਭਾਈ mardana ਜੀ ਨੂੰ, ਖੈਰ ਸੁੱਖ ਪੁੱਛੀ ਗੁਰੂ ਮਹਾਰਾਜ ਦੀ, ਅਰ ਕਿਹਾ ਬਾਬਾ ਜੀ ਨਹੀਂ ਆਏ। ਭਾਈ mardana ਜੀ ਨੇ ਕਿਹਾ ਜੀ ਬੜਾ ਕਿਹਾ ਸੀ, ਚਲੋ ਨਹੀਂ ਆਏ। ਤੁਸੀਂ ਇਉਂ ਕਰੋ ਭਾਈ ਜੀ, ਘੋੜੀ ਤਿਆਰ ਹੈ, ਰਸਤੇ ਦੀਆਂ ਵਸਤੂਆਂ ਖਾਣ ਪੀਣ ਦੀਆਂ ਤਿਆਰ ਹਨ, ਤੁਸੀਂ ਅਸਾਂ ਦਾ ਨਾਮ ਲੈ ਕੇ ਤਿਨਾਂ ਦੇ ਚਰਨਾਂ ਵਿੱਚ ਮੱਥਾ ਟੇਕਣਾ ਔਰ ਆਖਣਾ ਦੇਹ ਵੱਡੀ ਹੋਏ ਗਈ ਹੈ, ਉਮਰ ਬਹੁਤ ਵੱਧ ਗਈ, ਆਖਣਾ ਕਿ ਰਾਏ ਬੁਲਾਰ ਯਾਦ ਕਰਦਾ ਹੈ ਔਰ ਤੁਸਾਂ ਦੀ ਛੋਹ ਤੋਂ ਬਗੈਰ ਸੰਸਾਰ ਨਹੀਂ ਛੱਡੇਗਾ, ਅਸਾਂ ਦੀ ਵੀ ਇਹ ਜਿੱਦ ਹੈ। ਭਾਈ mardana ਜੀ ਘੋੜੇ ਤੇ ਸਵਾਰ ਹੋਏ, ਚਲੇ ਗਏ ਵਾਪਸ ਐਮਨਾਬਾਦ। ਤੋ ਭਾਈ ਲਾਲੋ ਜੀ ਦੇ ਘਰ ਟਿਕਾਣਾ ਸੀ। ਇਹ ਗੱਲਾਂ ਦੱਸੀਆਂ ਜੀ ਰਾਏ ਬੁਲਾਰ ਸਾਹਿਬ ਨੇ ਬੇਅੰਤ ਮੁਹੱਬਤ ਨਾਲ ਯਾਦ ਕੀਤਾ, ਬਾਬਾ ਜੀ ਬਹੁਤ ਬਿਰਧ ਹੋ ਗਏ, ਤੁਹਾਨੂੰ ਯਾਦ ਕਰਦੇ ਨੇ, ਤੁਹਾਡਾ ਸਿਮਰਨ ਕਰਦੇ ਨੇ। ਮਹਾਰਾਜ ਨੇ ਫਰਮਾਇਆ ਡਾਢਿਆਂ ਦਾ ਸੱਦਾ ਆਇਆ ਹੈ, ਜਾਣਾ ਪਵੇਗਾ ਭਾਈ ਲਾਲੋ ਜੀ। ਭਾਈ ਲਾਲੋ ਜੀ ਕਹਿੰਦੇ ਬਾਬਾ ਜੀ ਤੁਸੀਂ ਤਾਂ ਹੁਕਮ ਕੀਤਾ ਸੀ ਵੀ ਇੱਕ ਮਹੀਨਾ ਰਹੋਗੇ ਸਾਡੇ ਕੋਲ, ਫਿਰ ਹੁਣ ਚੱਲੇ ਕਿਉਂ? ਮਹਾਰਾਜ ਨੇ ਫਰਮਾਇਆ ਤੁਸਾਂ ਦਾ ਬਕਾਇਆ ਕਰਜ਼ਾ ਅਸਾਂ ਦੇ ਸਿਰ ਮੱਥੇ, ਫਿਰ ਆਵਾਂਗੇ, ਬਕਾਇਆ ਦਿਨ ਤੁਸਾਂ ਪਾਸ ਰਹਾਂਗੇ, ਪਰ ਹੁਣ ਡਾਢਿਆਂ ਦਾ ਸੱਦਾ ਆਇਆ ਹੈ, ਇਸ ਲਈ ਜਾਣਾ ਪਵੇਗਾ। ਲੇਕਿਨ ਦੋ ਸੈਂਟੈਂਸ ਉਹਨਾਂ ਦੇ ਕਿਹੋ ਜਿਹੇ ਮੁੱਲਵਾਨ ਨੇ। ਜਾਂਦੇ ਕਿਉਂ ਨਹੀਂ, ਪਿੰਡ ਜਾਣ ਤੋਂ ਇਨਕਾਰ ਕਿਉਂ ਕੀਤਾ? ਭਾਈ mardana ਜੀ ਨੂੰ ਦੱਸ ਰਹੇ ਨੇ, ਭਾਈ ਲਾਲੋ ਜੀ ਨੂੰ ਦੱਸ ਰਹੇ ਨੇ। ਜਦੋਂ ਭਾਈ ਲਾਲੋ ਜੀ ਨੇ ਪੁੱਛਿਆ ਸੀ ਨਾ ਜਾਂਦੇ ਕਿਉਂ ਨਹੀਂ ਪਿੰਡ, ਤਾਂ ਉੱਤਰ ਸੀ ਪਿਤਾ ਜੀ ਅਸਾਂ ਨੂੰ ਦੇਖ ਕੇ ਡਾਢੇ ਰੰਜ ਹੋਂਦੇ ਹਨ, ਗੁੱਸਾ ਚੜ੍ਹ ਜਾਂਦਾ ਹੈ ਉਹਨਾਂ ਨੂੰ ਕਿ ਅਵਾਰਾਗਰਦ ਛੋਕਰਾ ਘਰ ਵਿੱਚ ਜੰਮਿਆ। ਪਿਤਾ ਲਈ ਅਸੀਂ ਵੱਡੀ ਸੱਟ ਸਾਬਤ ਹੋਏ ਭਾਈ, ਅਸਾਂ ਨੂੰ ਕੀ ਹੱਕ ਉਹਨਾਂ ਨੂੰ ਜਾ ਕੇ ਰੰਜ ਕਰੀਏ। ਜਦੋਂ ਰਾਏ ਬੁਲਾਰ ਸਾਹਿਬ ਦਾ ਸੁਨੇਹਾ ਪਹੁੰਚਿਆ ਤਾਂ ਮਹਾਰਾਜ ਦੇ ਬਚਨ ਨੇ ਜੀ, ਭਾਈ ਜੀ, ਨਾਨਕ ਇੱਕ ਰਹਿਆ ਹਮੇਸ਼, ਆਦ ਤੋਂ ਲੈ ਕੇ ਆਖਰ ਤੱਕ ਇੱਕ ਗੱਲ ਕੀਤੀ ਹਮੇਸ਼, ਗਰੀਬ ਨਾਲ ਵੀ, ਕੰਗਾਲ ਨਾਲ ਵੀ ਅਤੇ ਬਾਦਸ਼ਾਹ ਨਾਲ ਵੀ। ਕਿਸੇ ਨੂੰ ਅਸਾਂ ਦੀ ਗੱਲ ਸੱਟ ਵਾਂਗ ਲੱਗੀ ਔਰ ਕਿਸੇ ਨੂੰ ਸੱਟ ਉੱਪਰ ਦਾਰੂ ਵਾਂਗ। ਅਸਾਂ ਦਾ ਇਸ ਵਿੱਚ ਕੀ ਕਸੂਰ ਭਾਈ? ਇੱਕ ਗੱਲ ਕੀਤੀ ਕੇਵਲ ਗਰੀਬ ਨਾਲ, ਉਹੋ ਹੀ ਗੱਲ ਬਾਦਸ਼ਾਹ ਨਾਲ, ਉਹੋ ਹੀ ਗੱਲ ਪਿਤਾ ਨਾਲ, ਉਹੋ ਹੀ ਗੱਲ ਬਗਾਨਿਆਂ ਨਾਲ, ਲੇਕਿਨ ਕਿਸੇ ਨੂੰ ਅਸਾਂ ਦੀ ਗੱਲ ਸੱਟ ਵਾਂਗ ਲੱਗੀ ਔਰ ਕਿਸੇ ਨੂੰ ਸੱਟ ਉੱਪਰ ਦਾਰੂ ਵਾਂਗ। ਇਸ ਵਿੱਚ ਅਸਾਂ ਦਾ ਕੋਈ ਕਸੂਰ ਨਹੀਂ ਭਾਈ। ਆਪਣੀਆਂ ਆਪਣੀਆਂ ਕਿਸਮਤਾਂ, ਆਪਣੇ ਆਪਣਾ ਬੀਜਣਾ, ਸਭ ਨੇ ਖਾਵਣਾ। ਤੋ ਸਾਧ ਸੰਗਤ ਜੀ, ਇੰਨਾ ਕੁ ਪ੍ਰਸ਼ਾਦ ਪ੍ਰਵਾਨ। ਗੁਰੂ ਮਹਾਰਾਜ ਜੀ ਦੇ ਬਚਨ ਨੇ ਗੁਰੂ ਨਾਨਕ ਸਾਹਿਬ ਦੇ। ਮੈਂ ਇਸ ਸਿੱਟੇ ਤੇ ਪਹੁੰਚਿਆ ਕਿ ਜਦੋਂ ਆਖਦੇ ਨੇ ਨਾ ਵੰਡ ਕੇ ਛਕਣਾ ਹੈ, ਤਾਂ ਕੇਵਲ ਲੰਗਰ ਪ੍ਰਸ਼ਾਦਾ ਨਹੀਂ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਉਸਤਤ ਵਡਿਆਈ ਦਾਸ ਨੂੰ ਜਿੱਥੋਂ ਪ੍ਰਾਪਤ ਹੋਏ, ਮੈਂ ਮਿੰਟ ਨਹੀਂ ਲਾਉਂਦਾ ਜੀ, ਸਟ੍ਰੇਂਜਰ ਹੋਏ, ਜਾਣਦਾ ਹੋਏ ਨਾ ਜਾਣਦਾ ਹੋਏ, ਆਪਾਂ ਇਹ ਪ੍ਰਸ਼ਾਦ ਗੁਰੂ ਬਾਬਾ ਜੀ ਦੀ ਵਡਿਆਈ ਦਾ ਹਮੇਸ਼ ਸੰਗਤ ਦੇ ਵਿੱਚ ਪਰੋਸਦੇ ਹਾਂ। ਤਕਰੀਬਨ ਵੀਹ ਸਾਲ ਪਹਿਲੋਂ ਬਨਾਰਸ ਹਿੰਦੂ ਯੂਨੀਵਰਸਿਟੀ ਦੇ ਫਿਲਾਸਫੀ ਡਿਪਾਰਟਮੈਂਟ ਦੇ ਪ੍ਰੋਫੈਸਰ ਡਾਕਟਰ ਆਰ ਕੇ ਤ੍ਰਿਪਾਠੀ ਨੂੰ ਅਸੀਂ ਸੱਦਾ ਦਿੱਤਾ ਕਿ ਆਓ ਜੀ, ਗੁਰੂ ਨਾਨਕ ਸਾਹਿਬ ਬਾਰੇ ਸਾਨੂੰ ਕੁਝ ਗੱਲਾਂ ਦੱਸੋ। ਬਨਾਰਸ ਹਿੰਦੂ ਯੂਨੀਵਰਸਿਟੀ ਦੇ ਫਿਲਾਸਫੀ ਦਾ ਡਿਪਾਰਟਮੈਂਟ ਹੈ ਜਿਹੜਾ, ਉਹਦੇ 'ਚ ਦੋ ਸੌ ਪ੍ਰੋਫੈਸਰ ਨੇ, ਸਭ ਤੋਂ ਵੱਡਾ ਡਿਪਾਰਟਮੈਂਟ। ਇਹ ਵੀ ਆਪ ਜੀ ਨੂੰ ਦੱਸਦੇ ਹਾਂ ਕਿ ਫਿਲਾਸਫੀ ਦੇ ਡਿਪਾਰਟਮੈਂਟ ਦੀ ਨੀਂਹ ਬਨਾਰਸ ਹਿੰਦੂ ਯੂਨੀਵਰਸਿਟੀ ਦੇ ਵਿੱਚ ਸੰਤ ਬਾਬਾ ਅਤਰ ਸਿੰਘ ਜੀ ਨੇ ਰੱਖੀ ਸੀ। ਉੱਥੋਂ ਦੇ ਹੈੱਡ ਸਨ ਡਾਕਟਰ ਆਰ ਕੇ ਤ੍ਰਿਪਾਠੀ। ਅਸੀਂ ਬੇਨਤੀ ਕੀਤੀ ਆਓ, ਆਏ, ਪੇਪਰ ਲਿਖ ਕੇ ਲਿਆਏ, ਬੇਅੰਤ ਸੋਹਣਾ ਪੇਪਰ ਸੀ। ਉਸ ਪੇਪਰ ਦੀ ਪਹਿਲੀ ਪੰਕਤੀ ਨਾ ਮੈਂ ਕਦੀ ਭੁੱਲ ਸਕਿਆ ਤੇ ਮੇਰੀ ਅਰਦਾਸ ਹੈ ਕਿ ਨਾ ਹੀ ਕਦੀ ਸੰਗਤ ਭੁੱਲੇ। ਉਹ ਹੈ ਫਸਟ ਸੈਂਟੈਂਸ ਗੁਰੂ ਨਾਨਕ ਸਾਹਿਬ ਜੀ ਬਾਰੇ, It is wrong to say that there were ten Sikh gurus. It is wrong to say that there were ten Sikh gurus. In fact, Guru Nanak gave us ten opportunities so that we may be able to understand him. ਸੋ ਸੰਗਤ ਸਮਰੱਥ, ਗੁਰੂ ਮਹਾਰਾਜ ਆਪਣੇ ਤੇ ਮਿਹਰਬਾਨ ਰਹਿਣ, ਚੜ੍ਹਦੀ ਕਲਾ ਰਹੇ ਹਮੇਸ਼ ਸਾਰਿਆਂ ਦੀ ਤੁਹਾਡੀ। ਸੱਚੇ ਪਾਤਸ਼ਾਹ ਦੇ ਦਰਸ਼ਨ ਕਰੀਏ, ਇਸੇ ਤਰ੍ਹਾਂ ਮਿਲਾਪ ਹੁੰਦੇ ਰਹਿਣ। ਭੁੱਲ ਚੁੱਕ ਦੀ ਆਪ ਜੀ ਤੋਂ ਖਿਮਾ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।